ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ ਜਾਂ ਨਹੀਂ। ਇਧਰੋਂ ਬੱਸਾਂ ਉੱਧਰ ਜਾਣਗੀਆਂ, ਉਧਰੋਂ ਇੱਧਰ ਆਉਣਗੀਆਂ। ਇਹਨਾਂ ਵੱਲੋਂ ਹਥਿਆਰਾਂ ਤੇ ਖਰਚਿਆ ਪੈਸਾ ਜਾਂਦਾ ਕਿੱਥੇ ਆ? ਚਾਬਹਾਰ ਬੰਦਰਗਾਹ, ਉਹਦੇ ਤੇ ਅਮਰੀਕਾ ਨੇ ਪਾਬੰਦੀਆਂ ਲਾ ਦਿੱਤੀਆਂ। I M F ਕੀ ਆ? ਇੰਡੀਆ ਦਾ ਇੱਕ ਰੁਪਈਆ ਪਾਕਿਸਤਾਨ 'ਚ ਲਗਭਗ ਤਿੰਨ ਰੁਪਈਏ ਬਣ ਜਾਂਦੇ। ਅਮਰੀਕਾ ਨੇ ਚੀਨ ਤੇ ਟੈਰਿਫ ਲਾਇਆ। ਇੰਡੀਆ ਪਾਕਿਸਤਾਨ ਦਾ ਜਿਹੜਾ ਟ੍ਰੇਡ ਰੂਟ ਆ, ਵਾਹਗਾ ਬਾਰਡਰ, ਉਹ ਖੁੱਲ੍ਹ ਸਕਦਾ। U N O, United Nations Organisation ਦਾ ਹੀ ਇੱਕ ਹਿੱਸਾ। ਕੋਈ ਅਮਰੀਕਾ ਨੂੰ ਦੇ ਰਿਹਾ, ਕੋਈ ਚੀਨ ਨੂੰ, ਕੋਈ ਫਰਾਂਸ ਨੂੰ। ਅੰਤਰਰਾਸ਼ਟਰੀ ਪੱਧਰ ਤੇ ਬਹੁਤ ਵੱਡੀਆਂ ਤਬਦੀਲੀਆਂ ਹੋ ਰਹੀਆਂ। ਜਿਹੜੀ ਗੱਲ ਅਸੀਂ ਲੰਮੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ, ਉਹੀ ਗੱਲ ਹੁਣ ਇੰਟਰਨੈਸ਼ਨਲ ਮੋਨੀਟਰੀ ਫੰਡ ਯਾਨੀ ਕਿ I M F ਨੇ ਕਹਿ ਦਿੱਤੀ ਆ। ਕੀ ਕਿਹਾ I M F ਨੇ? ਆਓ ਸਕਰੀਨ ਤੇ ਵੇਖਦੇ ਹਾਂ। I M F urges Asia to cut trade barriers to beat U S tariffs. I M F ਕਹਿ ਰਿਹਾ ਕਿ ਜਿਹੜੇ ਏਸ਼ੀਅਨ ਮੁਲਕ ਆ, ਉਹਨਾਂ ਨੂੰ ਆਪਣੇ ਵਪਾਰਕ ਰਾਹ ਦੀਆਂ ਰੁਕਾਵਟਾਂ ਨੂੰ ਘਟਾਉਣਾ ਚਾਹੀਦਾ ਜਾਂ ਫਿਰ ਬਿਲਕੁਲ ਖਤਮ ਹੀ ਕਰ ਦੇਣਾ ਚਾਹੀਦਾ। ਕਿਉਂ? ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਵੱਡੀਆਂ ਤਬਦੀਲੀਆਂ ਹੋ ਰਹੀਆਂ, ਜਿਵੇਂ ਕਿ ਅਮਰੀਕਾ ਨੇ ਚੀਨ ਤੇ ਟੈਰਿਫ ਲਾਇਆ, ਜਿਹਦੀ ਜਵਾਬੀ ਕਾਰਵਾਈ ਵਿੱਚ ਚੀਨ ਰੇਅਰ ਅਰਥ ਮਟੀਰੀਅਲ ਦੀ ਐਕਸਪੋਰਟ ਜਿਹੜੀ ਆ ਉਹ ਬੈਨ ਕਰਦਾ ਪਿਆ। ਚੀਨ ਏਸ਼ੀਆ ਦੀ ਸਪਲਾਈ ਚੇਨ ਦੀ ਹੱਬ ਆ। ਜੇ ਕਿਸੇ ਵੀ ਤਰੀਕੇ ਚੀਨ ਯਾਨੀ ਕਿ ਜਾਂ ਕਹਿ ਲਓ ਕਿ ਚੀਨ ਦੀ ਜਿਹੜੀ ਇਕਨੋਮੀ ਜੇ ਪ੍ਰਭਾਵਿਤ ਹੋਊਗੀ, ਤਾਂ ਇਹਦਾ ਅਸਰ ਸਾਰੇ ਏਸ਼ੀਆ ਤੇ ਪੈਣਾ ਲਾਜ਼ਮੀ ਆ, ਇਹ ਤੈਅ ਆ। ਇਸੇ ਲਈ I M F ਕਹਿ ਰਿਹਾ ਕਿ ਯੂ ਐਸ ਵੱਲੋਂ ਜਿਹੜੀ ਇਕਨੋਮੀ ਨੂੰ ਸ਼ੌਕ ਦਿੱਤੇ ਜਾ ਰਹੇ, ਜਿਵੇਂ ਚੀਨ ਦੀ ਇਕਨੋਮੀ ਨੂੰ, ਜੇ ਬਾਕੀ ਦੇ ਏਸ਼ੀਅਨ ਮੁਲਕਾਂ ਨੇ ਇਹਨਾਂ ਸ਼ੌਕਸ ਦੇ ਪ੍ਰਭਾਵ ਤੋਂ ਆਪਣੇ ਮੁਲਕਾਂ ਦੀ ਇਕਨੋਮੀ ਨੂੰ ਬਚਾਉਣਾ, ਤਾਂ ਉਹ ਆਪਣੇ ਬਾਰਡਰ ਡਿਸਪਿਊਟਸ ਜਿਹੜੇ ਆ, ਜਿਹੜੇ ਉਹਨਾਂ ਦੇ ਆਪਣੇ ਗਵਾਂਢੀ ਮੁਲਕਾਂ ਨਾਲ ਲੜਾਈ ਝਗੜੇ, ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਤਾਂ ਜੋ ਵਪਾਰ ਜਿਹੜਾ ਸੌਫਟਲੀ ਯਾਨੀ ਕਿ ਆਸਾਨੀ ਨਾਲ, ਆਰਾਮ ਨਾਲ ਚੱਲ ਸਕੇ। ਇਹ ਉਹਨਾਂ ਨੂੰ ਕਰਨਾ ਹੀ ਪਊਗਾ। I M F ਕੀ ਆ? I M F U N O, United Nations Organisation ਦਾ ਹੀ ਇੱਕ ਹਿੱਸਾ, ਜਿਹਦੇ ਵਿੱਚ ਇੱਕ ਸੌ ਇਕਾਨਵੇਂ ਮੁਲਕ ਸ਼ਾਮਲ ਆ। ਪੂਰੇ ਵਿਸ਼ਵ ਵਿੱਚ ਫਾਈਨੈਂਸ਼ੀਅਲ ਸਟੇਬਿਲਿਟੀ ਨੂੰ ਬਣਾ ਕੇ ਰੱਖਣਾ, ਇੰਪਲੋਇਮੈਂਟ ਨੂੰ ਵਧਾਉਣਾ, ਯਾਨੀ ਕਿ ਰੁਜ਼ਗਾਰ ਨੂੰ ਪੈਦਾ ਕਰਨਾ ਜਾਂ ਵਧਾਉਣਾ, ਤੇ ਪਾਵਰਟੀ ਨੂੰ ਘਟਾਉਣਾ, ਅੰਤਰਰਾਸ਼ਟਰੀ ਜਿਹੜਾ ਵਪਾਰ ਆ ਉਹਨੂੰ ਸੁਖਾਲਾ ਕਰਨਾ, ਇਹ ਇਸ ਆਰਗੇਨਾਈਜੇਸ਼ਨ ਦੇ ਕੰਮ ਆ। ਇਸੇ ਲਈ ਹੀ ਇਹ ਬਣਾਈ ਗਈ ਸੀ। ਸੋ I M F ਨੇ ਕਹਿ ਦਿੱਤਾ ਕਿ ਆਪਣੇ ਸਰਹੱਦੀ ਤਣਾਅ ਜਿਹੜੇ ਉਹ ਖਤਮ ਕਰਕੇ ਆਪਣੇ ਬਾਰਡਰ ਡਿਸਪਿਊਟਸ ਹੱਲ ਕਰੋ। ਇਹਨਾਂ ਨੂੰ ਹੱਲ ਕਰਨ ਤੋਂ ਬਾਅਦ ਜਿਹੜੇ ਏਸ਼ੀਅਨ ਮੁਲਕ ਆਪਸ ਵਿੱਚ ਵੱਧ ਤੋਂ ਵੱਧ ਵਪਾਰ ਕਰੋ। ਜੇ ਤੁਸੀਂ ਯੂ ਐਸ ਜਿਹੜੇ ਪੂਰੀ ਦੁਨੀਆ ਦੀ ਇਕਨੋਮੀ ਨੂੰ ਝਟਕੇ ਦੇ ਰਿਹਾ, ਜੇ ਉਹਦੇ ਤੋਂ ਬਚਣਾ ਚਾਹੁੰਦੇ ਹੋ, ਜੇ ਆਪੋ ਆਪਣੇ ਮੁਲਕ ਦੀ ਇਕਨੋਮੀ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਜਿਵੇਂ I M F ਕਹਿ ਰਿਹਾ, ਇਹੀ ਗੱਲ ਅਸੀਂ ਪਹਿਲਾਂ ਵੀ ਕਈ ਵੀਡੀਓਜ਼ ਵਿੱਚ ਕਹਿ ਚੁੱਕੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਜਿਹੜਾ ਟ੍ਰੇਡ ਰੂਟ ਆ ਵਾਹਗਾ ਬਾਰਡਰ, ਉਹ ਖੁੱਲ ਸਕਦਾ। ਭਾਵੇਂ ਕਿ ਇੰਡੀਆ ਪਾਕਿਸਤਾਨ ਮੁੰਬਈ ਰਾਹੀਂ, ਮੁੰਬਈ ਟੂ ਕਰਾਚੀ ਜਿਹੜਾ ਆਪਣਾ ਵਪਾਰ ਉਹ ਕਰਦੇ ਪਏ ਆ। ਆਪਣੇ ਟ੍ਰੇਡ ਰੂਟ ਸੌਖੇ ਕਰੋ, ਮਤਲਬ ਸਸਤੇ ਕਰੋ। ਇਸ ਲਈ ਵਾਹਗਾ ਬਾਰਡਰ ਦੇ ਖੁੱਲਣ ਦੇ ਅਸਾਰ ਜਿਹੜੇ ਆ ਉਹ ਵੱਧਦੇ ਪਏ ਆ। ਜੇ ਵਾਹਗਾ ਬਾਰਡਰ ਇੱਕ ਟ੍ਰੇਡ ਰੂਟ ਵਜੋਂ ਖੁੱਲਦਾ ਵਾ ਤਾਂ ਇਹਦਾ ਦੋਵਾਂ ਮੁਲਕਾਂ ਨੂੰ ਹੀ ਬਹੁਤ ਵੱਡਾ ਫਾਇਦਾ ਹੋਊਗਾ। ਇਧਰੋਂ ਬੱਸਾਂ ਉਧਰ ਜਾਣਗੀਆਂ, ਉਧਰੋਂ ਇੱਧਰ ਆਉਣਗੀਆਂ, ਉਹ ਵੀ ਇੰਨੀ ਘੱਟ ਲਾਗਤ ਤੇ, ਤਾਂ ਬਿਨਾਂ ਸ਼ੱਕ ਦੋਵਾਂ ਮੁਲਕਾਂ ਦੀ ਹੀ ਤਰੱਕੀ ਹੋਏਗੀ ਹੀ ਹੋਏਗੀ। ਜੇ ਦੋਵੇਂ ਮੁਲਕ ਆਪਣੇ ਮਸਲੇ ਸੁਲਝਾ ਲੈਂਦੇ ਆ, ਜਿਵੇਂ ਕਿ ਕਸ਼ਮੀਰ ਮਸਲਾ ਜਾਂ ਹੋਰ ਜਿੰਨੇ ਵੀ ਆ, ਤਾਂ ਜਿਹੜਾ ਪੈਸਾ ਇਹ ਹਥਿਆਰਾਂ ਤੇ ਖਰਚਦੇ ਆ ਇੱਕ ਦੂਜੇ ਨੂੰ ਡਰਾਉਣ ਵਾਸਤੇ, ਉਹ ਬਚ ਸਕਦਾ। ਇਹਨਾਂ ਵੱਲੋਂ ਹਥਿਆਰਾਂ ਤੇ ਖਰਚਿਆ ਪੈਸਾ ਜਾਂਦਾ ਕਿੱਥੇ ਆ? ਵਿਦੇਸ਼ਾਂ ਵਿੱਚ। ਕੋਈ ਅਮਰੀਕਾ ਨੂੰ ਦੇ ਰਿਹਾ, ਕੋਈ ਚੀਨ ਨੂੰ, ਕੋਈ ਫਰਾਂਸ ਨੂੰ, ਕੋਈ ਰੂਸ ਨੂੰ। ਜਿਵੇਂ ਹੁਣੇ ਜੇ ਇੰਡੀਆ ਨੇ ਡਿਫੈਂਸ ਸਿਸਟਮ ਖਰੀਦਿਆ ਐਸ ਚਾਰ ਸੌ ਰੂਸ ਕੋਲੋਂ, ਪੈਸਾ ਕਿੱਥੇ ਗਿਆ? ਰੂਸ ਕੋਲ। ਜੇ ਰਫੇਲ ਖਰੀਦੇ, ਪੈਸਾ ਕਿੱਥੇ ਗਿਆ? ਫਰਾਂਸ ਕੋਲ। ਐਵੇਂ ਜੇ ਪਾਕਿਸਤਾਨ ਹਥਿਆਰ ਖਰੀਦਦਾ ਤਾਂ ਪੈਸਾ ਕਿੱਥੇ ਜਾਊਗਾ? ਯੂ ਐਸ ਏ ਕੋਲ। ਸੋ ਇਹ ਟੈਕਸਾਂ ਦਾ ਪੈਸਾ ਜਿਹੜਾ ਬਚਾ ਕੇ ਹਥਿਆਰਾਂ ਦੀ ਬਜਾਏ ਲੋਕਾਂ ਦੀ ਭਲਾਈ ਤੇ ਖਰਚ ਹੋਣਾ ਚਾਹੀਦਾ। ਅਸੀਂ ਇਹ ਗੱਲ ਬਿਲਕੁਲ ਨਹੀਂ ਕਹਿ ਰਹੇ ਕਿ ਹਥਿਆਰ ਨਹੀਂ ਖਰੀਦਣੇ ਨਹੀਂ ਚਾਹੀਦੇ, ਪਰ ਜਿਵੇਂ ਆਮ ਸ਼ਾਂਤੀ ਪਸੰਦ ਮੁਲਕ ਰਹਿੰਦੇ ਆ, ਉਹਨਾਂ ਕੋਲ ਵੀ ਫੌਜ ਹੁੰਦੀ ਆ, ਉਹ ਵੀ ਹਥਿਆਰ ਖਰੀਦਦੇ ਆ। ਓਨੇ ਕੁ ਜ਼ਰੂਰੀ, ਜਿੰਨੇ ਕੁ ਨੈਸ਼ਨਲ ਸਿਕਿਉਰਿਟੀ ਵਾਸਤੇ ਜ਼ਰੂਰੀ ਆ, ਓਨੇ ਕੁ ਹਥਿਆਰ ਤੇ ਫੌਜ ਜਿਹੜੀ ਆ ਭਾਰਤ ਪਾਕਿਸਤਾਨ ਨੂੰ ਰੱਖਣੀ ਚਾਹੀਦੀ, ਓਨੇ ਕੁ ਹਥਿਆਰ ਖਰੀਦਣੇ ਚਾਹੀਦੇ ਆ। ਪਰ ਇੱਕ ਦੂਜੇ ਨੂੰ ਡਰਾਉਣ ਵਾਸਤੇ, ਇੱਕ ਦੂਜੇ ਤੇ ਦਬਕਾ ਬਣਾ ਕੇ ਰੱਖਣ ਵਾਸਤੇ ਜਾਂ ਜੰਗ ਨੂੰ ਮੱਦੇਨਜ਼ਰ ਰੱਖ ਕੇ ਜੰਗ ਦੀਆਂ ਤਿਆਰੀਆਂ ਵਿੱਚ ਖਰਚ ਕੀਤਾ ਹੋਇਆ ਹਥਿਆਰਾਂ ਤੇ ਪੈਸਾ ਜਿਹੜਾ ਲੋਕਾਂ ਦਾ, ਲੋਕਾਂ ਦੇ ਟੈਕਸਾਂ ਦਾ, ਬਹੁਤ ਜ਼ਿਆਦਾ ਵੇਸਟ ਹੁੰਦਾ ਇਸ ਤਰੀਕੇ ਨਾਲ।
ਇਹੀ ਪੈਸਾ ਜੇ ਹਥਿਆਰਾਂ ਦੀ ਬਜਾਏ ਲੋਕਾਂ ਤੇ ਖਰਚਿਆ ਜਾਵੇ ਤਾਂ ਦੋਵਾਂ ਮੁਲਕਾਂ ਦੀ ਹੀ ਤਰੱਕੀ ਸੰਭਵ ਆ। ਹੁਣ ਵੇਖੋ ਕਿ ਪਾਕਿਸਤਾਨ ਕਰਜ਼ੇ 'ਚ ਡੁੱਬਿਆ ਹੋਇਆ ਤੇ ਇੰਡੀਆ ਤੇ ਵੀ ਕਰਜ਼ਾ ਹੈਗਾ, ਭਾਵੇਂ ਕਿ ਇੰਡੀਆ ਦੀ ਹਾਲਤ ਪਾਕਿਸਤਾਨ ਦੇ ਮੁਕਾਬਲੇ ਬਹੁਤ ਮਜ਼ਬੂਤ ਆ। ਇੰਡੀਆ ਦਾ ਇੱਕ ਰੁਪਈਆ ਪਾਕਿਸਤਾਨ 'ਚ ਲਗਭਗ ਤਿੰਨ ਰੁਪਈਏ ਬਣ ਜਾਂਦੇ ਆ, ਹਾਲਾਂਕਿ ਪਾਕਿਸਤਾਨ ਮੁਲਕ ਵੀ ਛੋਟਾ। ਪਰ ਜੇ ਆਪਾਂ ਇਸ ਦੌੜ 'ਚੋਂ, ਇਸ ਜੰਗ ਵਾਲੇ ਮਾਹੌਲ 'ਚੋਂ ਬਾਹਰ ਨਿਕਲ ਆਉਂਦੇ ਆ, ਤਾਂ ਇਹਦੇ ਨਾਲ ਦੋਵਾਂ ਮੁਲਕਾਂ ਵਿੱਚ ਅਮਨ ਅਮਾਨ ਹੋਊ, ਸ਼ਾਂਤੀ ਹੋਊ, ਦੋਵਾਂ ਮੁਲਕਾਂ ਦੇ ਲੋਕ ਸਕੂਨ ਭਰੀ ਜ਼ਿੰਦਗੀ ਜੀਣਗੇ। ਜੇ ਲੋਕਾਂ ਦੇ ਟੈਕਸਾਂ ਦਾ ਪੈਸਾ ਉਹਨਾਂ ਤੇ ਹੀ ਖਰਚ ਹੋਊਗਾ, ਉਹਨਾਂ ਨੂੰ ਸਹੂਲਤਾਂ ਮਿਲਣਗੀਆਂ, ਤਾਂ ਕੁਦਰਤੀ ਤੌਰ ਤੇ ਦੋਵੇਂ ਮੁਲਕ ਹੀ ਖੁਸ਼ਹਾਲ ਬਣਨਗੇ। ਇਸ ਲਈ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਵਾਹਗਾ ਬਾਰਡਰ ਜਿਹੜਾ ਖੁੱਲ੍ਹ ਜਾਵੇ, ਕਿਉਂਕਿ ਇੰਡੀਆ ਦਾ ਜਿਹੜਾ ਪੁਰਾਣਾ ਟ੍ਰੇਡ ਰੂਟ ਸੀ ਸੈਂਟਰਲ ਏਸ਼ੀਆ ਨਾਲ ਵਪਾਰ ਕਰਨ ਦਾ, ਚਾਬਹਾਰ ਬੰਦਰਗਾਹ, ਉਹਦੇ ਤੇ ਅਮਰੀਕਾ ਨੇ ਪਾਬੰਦੀਆਂ ਲਾ ਦਿੱਤੀਆਂ। ਤੇ ਆਉਣ ਵਾਲੇ ਸਮੇਂ 'ਚ ਜਿਵੇਂ ਕਿ ਖਬਰ ਆ ਰਹੀ ਹੈ ਕਿ ਯੂ ਐਸ ਇੰਡੀਆ ਵਿਚਾਲੇ ਕੋਈ ਟ੍ਰੇਡ ਡੀਲ ਹੋਣ ਜਾ ਰਹੀ ਆ, ਤਾਂ ਕੋਈ ਵਪਾਰ ਸੰਭਵ ਹੋ ਜਾਵੇ ਕੱਲ੍ਹ ਨੂੰ, ਆਪਾਂ ਕਹਿ ਨਹੀਂ ਸਕਦੇ। ਪਰ ਹਾਲ ਦੀ ਘੜੀ ਇੰਡੀਆ ਕੋਲ ਕੋਈ ਹੋਰ ਰਾਹ ਨਹੀਂ, ਕੋਈ ਹੋਰ ਟ੍ਰੇਡ ਰੂਟ ਨਹੀਂ ਜਿਹਦੇ ਨਾਲ ਉਹ ਸੈਂਟਰਲ ਏਸ਼ੀਆ ਨਾਲ ਵਪਾਰ ਕਰ ਸਕੇ। I M F ਵੀ ਇਹੀ ਕਹਿ ਰਿਹਾ ਕਿ ਇਸ ਤਰ੍ਹਾਂ ਦੇ ਜਿਹੜੇ ਬਾਰਡਰ ਆ ਉਹ ਖੋਲ੍ਹ ਦੇਣੇ ਚਾਹੀਦੇ ਆ, ਤਾਂ ਜੋ ਯੂ ਐਸ ਵੱਲੋਂ ਦਿੱਤੇ ਜਾ ਰਹੇ ਜਿਹੜੇ ਸ਼ੌਕ ਆ ਉਹਨਾਂ ਤੋਂ ਬਚਿਆ ਜਾ ਸਕੇ। ਆਉਣ ਵਾਲੇ ਸਮੇਂ 'ਚ ਲੋਕਾਂ ਦੀ ਭਲਾਈ ਖਾਤਰ ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ ਜਾਂ ਨਹੀਂ, ਇਹਦੇ ਬਾਰੇ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।